ਲੈ ਕਿਚਨ ਤੋਂ ਦਰਵਾਜ਼ੇ, ਖਿੜਕੀਆਂ, ਬੈੱਡ, ਸੋਫੇ, ਕਪਬੋਰਡ, ਵੈਂਟੀ, LED panel, ਸਾਰਾ ਕੰਮ ਹੀ ਆਪਾਂ ਇੱਥੋਂ ਤਿਆਰ ਕਰਕੇ ਇੱਕ ਮਹੀਨੇ ਦੇ ਵਿੱਚ ਆਪਾਂ ਪੂਰੀ ਕੋਠੀ ਕੰਪਲੀਟ ਕਰ ਦਿੰਦੇ ਹਾਂ। ਉਹ 7x8 ਦੀ ਹੈ, 7x6 ਦੀ ਕਿਚਨ ਹੈ। HDHMR action ਟੇਸਾ ਦਾ ਹੀ ਲਾ ਕੇ 1.5 ਲੱਖ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ। ਤੇ ਉਹਨਾਂ ਦਾ ਕੋਈ ਕਾਰਪੈਂਟਰ ਹੈ, ਕੋਈ ਉਹਨਾਂ ਦਾ ਰਿਲੇਟਿਵ ਹੈ, ਕੋਈ ਪਲਾਈਬੋਰਡ ਦਾ ਕੰਮ ਕਰਦਾ ਹੈ, ਸਾਡੇ ਮਟੀਰੀਅਲ ਨੂੰ ਚੈਲੰਜ ਕਰਦਾ ਹੈ, ਤਾਂ ਬਾਈ ਜੀ ਅਸੀਂ 1 ਲੱਖ ਰੁਪਏ ਇਨਾਮ ਦੇਵਾਂਗੇ, ਆਪਦਾ ਸਾਰਾ ਮਟੀਰੀਅਲ ਅਸੀਂ ਵਾਪਸ ਲੈ ਕੇ ਆ ਜਾਵਾਂਗੇ। ਆਪਣੇ ਕੋਲ ਇੱਕ ਸਰਸਾ ਦੀ ਵਾਈਟ ਕਿਚਨ ਆਈ ਹੈ, ਉਹਦੇ 'ਚ ਆਪਾਂ ਸ਼ਟਰ ਵੀ ਵਾਈਟ ਦਿੱਤਾ ਹੈਗਾ।
ਠੀਕ ਹੈ ਜੀ,
ਬਹੁਤ ਹੀ ਪਿਆਰੀ ਲੁੱਕ ਬਣੀ ਹੈ, ਬਹੁਤ ਸੋਹਣੀ ਕਿਚਨ ਮਤਲਬ ਕਿ ਤਿਆਰ ਹੋਈ ਹੈ।
ਠੀਕ ਹੈ ਜੀ।
ਇਹਨਾਂ ਦਾ ਵੈਲੋ ਨਵਾਂ ਪ੍ਰੋਡਕਟ ਆਇਆ, ਉਹਦੀ 21 ਸਾਲ ਦੀ ਗਾਰੰਟੀ ਹੈ, ਉਹ ਵਾਟਰਪ੍ਰੂਫ ਵੀ ਹੈ ਔਰ ਸਿਉਂਕ ਪ੍ਰੂਫ ਵੀ ਹੈ। ਕੁਆਲਿਟੀ ਮੁਤਾਬਕ ਕੋਸਟਿੰਗ ਦੀ ਸਾਡੀ ਪੂਰਨ ਗਾਰੰਟੀ ਰਹਿੰਦੀ ਹੈ। ਜੋ ਅਸੀਂ ਗੱਲ ਕਮਿਟਮੈਂਟਸ ਅਗਲੇ ਨਾਲ ਕਰਦੇ ਹਾਂ, ਬਕਾਇਦਾ ਅਸੀਂ ਲੈਟਰ ਪੈਡ ਤੇ ਲਿਖ ਕੇ ਦਿੰਦੇ ਹਾਂ ਅਗਲੇ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪੰਜਾਬ ਦੀ ਨਾ ਉਹ ਫੈਕਟਰੀ ਦੇ ਵਿੱਚ ਲੈ ਕੇ ਆਏ ਆ। ਜੇਕਰ ਘਰ ਦੇ ਵਿੱਚ ਤੁਸੀਂ ਦਰਵਾਜ਼ੇ, ਕਿਚਨ, ਕਪਬੋਰਡ, ਸੋਫੇ, ਬੈੱਡ ਜਾਂ ਕੋਈ ਵੀ ਇੰਟੀਰੀਅਰ ਦਾ ਕੰਮ ਕਰਾਉਣਾ, ਉਹ ਇੱਕੋ ਥਾਂ ਤੋਂ ਹੋ ਜਾਊਗਾ। ਫੈਕਟਰੀ ਤੁਸੀਂ ਬਾਹਰੋਂ ਦੇਖ ਹੀ ਲਈ ਤੇ ਗਰਮੀ ਕਰਕੇ ਅਸੀਂ ਵੀਡੀਓ ਅੰਦਰੋਂ ਬਣਾਵਾਂਗੇ। ਬਹੁਤ ਵੱਡੀ ਫੈਕਟਰੀ ਹੈ ਤੇ ਹਰ ਇੱਕ ਪ੍ਰੋਡਕਟ ਤੁਹਾਨੂੰ ਜਿਹੜਾ ਕਿ ਵਧੀਆ ਕੁਆਲਿਟੀ ਤੇ ਜਾਇਜ਼ ਰੇਟਾਂ ਦੇ ਵਿੱਚ ਮਿਲੂਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਲੋਕੇਸ਼ਨ ਦੱਸ ਦਈਏ ਆਪਣੀ।
ਆਪਣੀ ਲੋਕੇਸ਼ਨ ਹੈਗੀ ਹੈ ਵੀਰੇ ਬਠਿੰਡਾ ਚੰਡੀਗੜ੍ਹ ਰੋਡ ਤੇ, ਜਿੱਥੇ ਆਊਟਲੈਟ ਬਣਿਆ ਨਵਾਂ ਹੰਡਿਆਇਆ ਚੌਂਕ ਦੇ ਵਿੱਚ, ਉਹਦੇ ਨਾਲ ਹੀ ਥੋੜ੍ਹੇ ਜਿਹਾ ਪਿੱਛੇ HP ਦਾ ਪੰਪ, ਉਹਦੇ ਨਾਲ ਹੀ ਸੜਕ ਮੁੜਦੀ ਹੈ, ਲਿੰਕ ਸੜਕ ਘੁੰਨਸਾ ਪਿੰਡ ਨੂੰ, ਉਹ ਰੋਡ ਦੇ ਉੱਪਰ ਹੀ ਆਪਣੀ ਇਹ ਯੂਨਿਟ ਲੱਗਿਆ ਹੋਇਆ ਹੈ, ਫੈਕਟਰੀ ਲੱਗੀ ਹੋਈ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸ਼੍ਰੀ ਗਣਪਤੀ ਇੰਡਸਟਰੀ ਜੀ।
ਸ਼੍ਰੀ ਗਣਪਤੀ ਇੰਡਸਟਰੀ ਦੇ ਨਾਮ ਤੇ। ਹਾਂਜੀ
ਬਾਈ, ਜੇ ਅੱਜ ਦੇ ਟਾਈਮ 'ਚ ਗੱਲ ਕਰੀਏ ਨਾ, ਅੱਜ ਕੱਲ੍ਹ ਲੋਕਾਂ ਕੋਲ ਟਾਈਮ ਘੱਟ ਹੈ। ਮੈਂ ਵੀ ਕੋਠੇ ਤੇ ਵੀਡੀਓ ਕਰਦਾ, ਚਨਾਈ ਵਾਲਾ ਤਾਂ ਪਤਾ ਵੀ ਬਾਹਰੋਂ ਆਉਂਦੀ ਨਹੀਂ ਚੀਜ਼, ਤੇ ਉਹ ਵੀ ਬਹੁਤ ਸਾਰੀਆਂ ਚੀਜ਼ਾਂ ਆ ਗਈਆਂ, ਲੋਕ ਐਂ ਕਹਿੰਦੇ ਵੀ ਸਿੱਧਾ ਬਣ ਜੇ ਘਰ।
ਬਿਲਕੁਲ ਜੀ, ਜੀ ਬਿਲਕੁਲ ਜੀ, ਬਿਲਕੁਲ
ਪਰ ਜਿਹੜਾ ਇੰਟੀਰੀਅਰ 'ਚ ਆ ਗਿਆ, ਦਰਵਾਜ਼ਿਆਂ ਤੋਂ ਲੈ ਕੇ ਸੋਫੇ, ਬੈੱਡ, ਇੰਟੀਰੀਅਰ ਦਾ ਉਹ ਸਾਰਾ ਹੀ ਆਪਾਂ ਕਰਦੇ ਆ ਕੰਮ।
ਬਿਲਕੁਲ ਜੀ।
ਕੀ ਕੀ
ਹਾਂਜੀ ਬਿਲਕੁਲ ਜੀ, ਇਹ ਤੁਹਾਨੂੰ ਸਾਰਾ ਕੰਮ ਆਪਣਾ ਇੱਕ ਛੱਤ ਥੱਲੇ ਹੀ ਆਪਾਂ ਪ੍ਰੋਵਾਈਡ ਕਰਵਾ ਦਿੰਦੇ ਆ।
ਜੀ?
ਲੈ ਕਿਚਨ ਤੋਂ ਦਰਵਾਜ਼ੇ, ਖਿੜਕੀਆਂ, ਬੈੱਡ, ਸੋਫੇ, ਕਪਬੋਰਡ, ਵੈਂਟੀ, LED panel, ਸਾਰਾ ਕੰਮ ਹੀ ਆਪਾਂ ਇੱਥੋਂ ਤਿਆਰ ਕਰਕੇ ਇੱਕ ਮਹੀਨੇ ਦੇ ਵਿੱਚ ਆਪਾਂ ਪੂਰੀ ਕੋਠੀ ਕੰਪਲੀਟ ਕਰ ਦਿੰਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ
ਬਾਈ, ਜੇ ਹੁਣ ਸ਼ੁਰੂ ਕਰੀਏ, ਸਭ ਤੋਂ ਪਹਿਲਾਂ ਆਪਾਂ ਕਿਚਨ 'ਚ ਖੜੇ ਆ ਤੇ ਬਾਈ ਕਿਚਨ ਦੇ ਵਿੱਚ ਅੱਜ ਕੱਲ modular kitchen, ਖਾਸ ਕਰਕੇ ਬਾਹਰਲੇ ਭਰਾਵਾਂ ਦੀ ਨਾ ਜਿਹੜੀ ਡਿਮਾਂਡ ਹੈ, ਉਹ ਚਾਹੁੰਦੇ ਆ ਖੁੱਲੀ ਡੁੱਲੀ ਕਿਚਨ ਬਣੇ।
ਜੀ, ਹਾਂਜੀ
ਤੇ ਕਿਚਨ ਦੇ ਵਿੱਚ ਬਾਈ ਕੀ ਕੀ ਨਵਾਂ ਚੱਲ ਰਿਹਾ ਅੱਜ ਕੱਲ?
ਬਿਲਕੁਲ ਜੀ, ਬਿਲਕੁਲ।
ਤੇ
ਕਿਚਨ ਜੇ ਆਪਾਂ ਗੱਲ ਕਰੀਏ ਵੀਰੇ, ਇਹ ਇੱਕ ਨਾ ਮਤਲਬ ਕੋਠੀ ਦਾ ਮੇਨ ਪਾਰਟ ਹੁੰਦਾ, ਇੱਕ ਦਿਲ ਕਹਿ ਲਓ, ਹਾਰਟ ਕਹਿ ਲਓ ਇਹਨੂੰ ਵੀ, ਮੇਨ ਚੀਜ਼ ਹੈ ਇਹ, ਜਿੱਥੇ ਕਿ ਲੇਡੀ ਨੇ ਜ਼ਿਆਦਾ ਸਮਾਂ ਇਹਦੇ ਵਿੱਚ ਬਤੀਤ ਕਰਨਾ ਕਿਚਨ ਦੇ ਵਿੱਚ।
ਜੀ ਬਿਲਕੁਲ ਜੀ,
ਇਹ ਜਿੰਨਾ ਸਾਈਜ਼ ਖੁੱਲਾ ਹੋਊ, ਉਨੀ ਇਹ ਲੁੱਕ ਵਾਈਜ਼ ਅੱਛੀ ਲੱਗੂ, ਕੰਮ ਕਰਨਾ ਸੌਖਾ ਰਹੂਗਾ, ਈਜੀ ਰਹੂਗਾ ਹਰ ਚੀਜ਼।
ਜੀ ਠੀਕ ਹੈ ਜੀ,
ਇਹ ਆਪਾਂ ਕਨਸੈਪਟ ਸਾਰੇ ਕਲਾਇੰਟ ਨੂੰ ਦਿਖਾ ਰਹੇ ਹਾਂ। ਜਿੱਦਾਂ ਇਹ ਟਾਲ ਯੂਨਿਟ ਤੋਂ ਸਟਾਰਟ ਕਰ ਦਿੰਦੇ ਆਪਾਂ, ਇਹ ਟਾਲ ਯੂਨਿਟ ਹੈ ਜੀ, ਜਿੱਥੇ ਮਤਲਬ ਕਿ ਥੋੜੀ ਮੋਟੀ ਜਗ੍ਹਾ ਦੀ ਸਪੇਸ ਦੀ ਕਮੀ ਹੁੰਦੀ ਹੈ, ਜਿਵੇਂ ਆਪਾਂ ਪੈਂਟਰੀ ਕਹਿ ਦਿੰਦੇ ਆ, ਤਾਂ ਇਹ ਪੈਂਟਰੀ ਦਾ ਕੰਮ ਹੀ ਕਰਦੀ ਹੈ, ਉੱਥੇ ਟਾਲ ਯੂਨਿਟ ਲੱਗ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਜੀ
ਉਸ ਤੋਂ ਬਾਅਦ ਨਾਲ ਇਹ ਹੈਗੀ ਆਪਣਾ ਕਰੋਕਰੀ ਯੂਨਿਟ ਜੀ, ਡਬਲ ਪੱਲੇ ਵਾਲਾ, ਇਹ ਕਰੋਕਰੀ ਯੂਨਿਟ ਆ ਗਿਆ ਜੀ।
ਜੀ ਜੀ ਬਾਈ,
ਇਹਦੇ ਨਾਲ ਹੀ ਆਪਣਾ ਆ ਗਿਆ ਪੈਂਟਰੀ, ਇਹ 2 ਫੁੱਟ ਦੇ ਵਿੱਚ ਪੈਂਟਰੀ ਹੈ। ਇਹ 'ਚ ਆਪਣੇ ਕੋਲ ਤਿੰਨ ਚਾਰ ਕਨਸੈਪਟ ਨਵੇਂ ਵੀ ਆ ਚੁੱਕੇ ਨੇ, ਰਿਵੋਲਵਿੰਗ ਵਾਲੀ ਵੀ ਮਿਲ ਜੂਗੀ ਔਰ ਬਾਹਰ ਨਿਕਲਣ ਵਾਲੇ ਵੀ ਡਰੋਜ ਵੀ ਇਹਦੇ ਵਿੱਚ ਆਪਣਾ ਇੰਸਟਾਲ ਹੋ ਜਾਂਦੇ ਨੇ।
ਠੀਕ ਹੈ ਜੀ, ਠੀਕ ਹੈ ਬਾਈ ਜੀ,
ਇਹ ਕਨਸੈਪਟ ਆ ਗਿਆ ਇੱਕ ਆਪਣਾ। ਇਹਦੇ ਨਾਲ ਹੀ ਆਹ ਚੀਜ਼ ਹੈ ਪੈਂਟਰੀ 'ਚ, ਜਿਹੜਾ ਮੈਂ ਤੁਹਾਨੂੰ ਦੂਸਰਾ ਦੱਸ ਰਿਹਾ ਵੀ ਪੂਰੇ ਦਾ ਪੂਰਾ ਡਰਾਅ ਬਾਹਰ ਆ ਜਾਂਦਾ ਇਹਦੇ, ਪੂਰਾ ਡਰਾਅ ਇਹ ਬਾਹਰ ਆ ਜਾਂਦਾ।
ਠੀਕ ਹੈ ਜੀ।
ਇਦਾਂ ਆਪਾਂ ਇਹਨੂੰ ਆਪਾਂ ਜਿਸ ਤਰ੍ਹਾਂ ਆਪਣੀ ਰਿਕੁਆਇਰਮੈਂਟ ਆ, ਛੋਟਾ ਵੱਡਾ ਵੀ ਕਰ ਸਕਦੇ ਹਾਂ ਇਹਦੇ ਨਾਲ।
ਠੀਕ ਹੈ ਜੀ, ਚਾਹੇ ਵਧਾ ਵੀ ਘਟਾ ਵੀ ਸਕਦੇ।
ਹਾਂਜੀ ਹਾਂ, ਆਪਣੀ ਮਰਜ਼ੀ ਨਾਲ 3 ਪਾ ਸਕਦੇ ਹਾਂ, 4 ਪਾ ਸਕਦੇ ਹਾਂ, 2 ਪਾ ਸਕਦੇ ਹਾਂ।
ਠੀਕ ਹੈ ਜੀ।
ਜਿਸ ਤਰ੍ਹਾਂ ਦੇ ਆਪਣੇ ਕੋਲੇ ਬਾਕਸ ਹੈਗੇ, ਉਸ ਤਰ੍ਹਾਂ ਆਪਾਂ ਇਹਨੂੰ ਸੈਟਅਪ ਕਰ ਸਕਦੇ ਹਾਂ।
ਜੀ ਬਾਈ, ਮਤਲਬ ਸਭ ਤੋਂ ਵੱਡੀ ਗੱਲ ਆ ਵੀ ਸਮਾਨ ਹੁਣ ਇਹ ਨਹੀਂ ਵੀ ਰਸੋਈ 'ਚ ਮਾਰਬਲ ਦੇ ਖਿੰਡਿਆ ਪਿਆ ਹੋਊਗਾ, ਸਾਰਾ ਅੰਦਰ ਹੀ ਟਿਕ ਜੂਗਾ।
ਹਾਂ, ਸੈਲਫ ਤੁਹਾਡੀ ਬਿਲਕੁਲ ਬਿਲਕੁਲ ਸੈਲਫ ਤੁਹਾਡੀ ਬਿਲਕੁਲ ਖਾਲੀ ਰਹੂਗੀ, ਨੀਟ ਐਂਡ ਕਲੀਨ।
ਜੀ ਜੀ,
ਉਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਅੱਜ ਕੱਲ੍ਹ ਵਿਕਰ ਵਾਸਕਟ ਦਾ ਟ੍ਰੈਂਡ ਹੈ, ਇਹ 'ਚ ਵੀ ਆਪਣੇ ਕੋਲ ਦੋ ਤਿੰਨ ਰੇਂਜਾਂ, ਦੋ ਤਿੰਨ ਕੁਆਲਿਟੀਆਂ ਮਿਲ ਜਾਣਗੀਆਂ। ਸ਼ਟਰ ਦੀ ਰਿਕੁਆਇਰਮੈਂਟ ਹੁੰਦੀ ਹੈ ਕਲਾਇੰਟ ਦੀ, ਤਾਂ ਸ਼ਟਰ ਵੀ ਆਪਣੇ ਕੋਲੇ ਮਤਲਬ ਕਿ ਅਵੇਲੇਬਲ ਹੈ।
ਠੀਕ ਹੈ ਜੀ।
ਇਹ ਮਤਲਬ ਕਿ ਅਕੋਰਡਿੰਗ ਫਰੰਟ, ਜਿਵੇਂ ਤੁਹਾਨੂੰ ਆਪਾਂ ਕਸਟਮਰ ਨੂੰ ਉੱਧਰ ਦਿਖਾਵਾਂਗੇ, ਆਪਣੇ ਫੈਕਟਰੀ ਦੇ ਵਿੱਚ ਅੰਦਰਲੇ ਪਾਸੇ ਵੀ ਲੈ ਕੇ ਜਾਵਾਂਗੇ, ਕਲਾਇੰਟ ਨੂੰ ਦਿਖਾਵਾਂਗੇ।
ਜੀ
ਆਪਣੇ ਕੋਲ ਇੱਕ ਸਰਸਾ ਦੀ ਵਾਈਟ ਕਿਚਨ ਆਈ ਹੈ, ਉਹਦੇ 'ਚ ਆਪਾਂ ਸ਼ਟਰ ਵੀ ਵਾਈਟ ਦਿੱਤਾ ਹੈਗਾ।
ਠੀਕ ਹੈ,
ਬਹੁਤ ਹੀ ਪਿਆਰੀ ਲੁੱਕ ਬਣੀ ਹੈ, ਬਹੁਤ ਸੋਹਣੀ ਕਿਚਨ ਮਤਲਬ ਕਿ ਤਿਆਰ ਹੋਈ ਹੈ ਉਹ
ਠੀਕ ਹੈ ਜੀ। ਬਾਈ ਇੱਕ ਨਾ ਹੁਣ ਸਭ ਤੋਂ ਪਹਿਲਾਂ ਦਰਸ਼ਕਾਂ ਦੀ ਇਹ ਡਿਮਾਂਡ ਰਹਿਣੀ ਆ ਵੀ ਬਾਈ ਕੋਲ ਮਿਲਦਾ ਤਾਂ ਸਾਰਾ ਕੁਝ, ਪਰ ਬਾਈ ਹੋਰਾਂ ਕੋਲੋਂ ਅਸੀਂ ਫੈਕਟਰੀ 'ਚੋਂ ਕੰਮ ਕਿਉਂ ਕਰਾਈ ਵੀ ਜੇ ਅਸੀਂ ਘਰੇ ਕਰਾਉਣਾ, ਉਹਦੇ ਨਾਲ ਫਰਕ ਕੀ ਆ ਆਪਣੇ ਕੋਲ?
ਜੀ। ਉਹਦਾ ਫਰਕ ਦੇਖੋ ਜੀ, ਇੱਕ ਤਾਂ ਸਮੇਂ ਦੀ ਬਚਤ, ਸਭ ਤੋਂ ਵੱਡੀ ਗੱਲ ਆ ਸਮੇਂ ਦੀ ਬਚਤ ਹੈ।
ਜੀ
ਜਿਹੜੀਆਂ ਇਹ ਮਸ਼ੀਨਾਂ ਇਹ ਘਰੇ ਨਹੀਂ ਜਾ ਸਕਦੀਆਂ, ਕਿਉਂਕਿ ਇਹਨਾਂ ਦੀ ਹਾਈਟ 18 18 20 20 ਫੁੱਟ ਹੈਗੀ ਇਹਨਾਂ ਮਸ਼ੀਨਾਂ ਦੀ। ਬਾਕੀ ਥੋੜ੍ਹਾ ਜਿਹਾ ਕੰਸੈਪਟ ਦਾ ਕੀ ਫਰਕ ਹੈ, ਜਿਵੇਂ ਅਸੀਂ ਪੇਸਟ ਕਰਦੇ ਹਾਂ ਮੈਕਾ, ਘਰੇ ਆਪਾਂ ਨੂੰ ਜਾ ਕੇ ਜਦੋਂ ਆਪਾਂ ਸ਼ੀਟ ਪੇਸਟ ਕਰਦੇ ਹਾਂ, ਉਹਦੇ 'ਤੇ ਵਜਨ ਧਰਦੇ ਆ।
ਠੀਕ ਹੈ,
ਆਮ ਆਪਾਂ ਦੇਖਦੇ ਹਾਂ ਮਿਸਤਰੀ ਟੇਪੀਆਂ ਲਾ ਕੇ ਉਹ 'ਤੇ ਵਜਨ ਧਰਦੇ ਆ, ਫਿਰ ਦੂਜੇ ਦਿਨ ਉਹਨੂੰ ਕੱਢਦੇ ਆ। ਆਪਣਾ ਸਾਰਾ ਇੱਥੇ ਮਸ਼ੀਨ 'ਚ ਉਹ ਹੋਣਾਗਾ। ਜੇ ਮੰਨ ਲਓ ਇੱਕ ਮਿਸਤਰੀ ਇੱਕ ਸ਼ੀਟ ਦਾ 700 ਗ੍ਰਾਮ ਫੈਵੀਕੋਲ ਲਾ ਕੇ ਚੱਲਦਾ, ਤਾਂ ਸ਼ੀਟ 'ਤੇ ਉਹ 900 ਗ੍ਰਾਮ ਚੱਲੂ ਲੱਗੂਗਾ। ਫਿਰ ਜਿਹੜਾ ਇਹਦੀ ਆਪਾਂ ਗੱਲ ਕਰੀਏ ਮੇਨ ਆਹ ਚੀਜ਼ ਦੀ, ਐਜ ਟੇਪ ਦੀ, ਇਹ ਜਿਹੜੀ ਐਜ ਟੇਪ ਹੈ 1.3 mm ਦੀ ਲਾਉਂਦੇ ਆਪਾਂ ਰਿਹਾਊ ਕੰਪਨੀ ਦੀ।
ਠੀਕ ਹੈ, ਠੀਕ ਹੈ ਜੀ।
ਇਹ ਮੈਨੂਅਲ ਨਹੀਂ ਲੱਗ ਸਕਦੀ, ਕਿਉਂਕਿ ਇਹ ਉਹ ਮਸ਼ੀਨ ਤੇ ਮਤਲਬ ਕਿ ਗਲੂ ਆਉਂਦਾ ਇਹਦਾ, ਬਹੁਤ ਹੀ ਬਰੀਕ ਦਾਣੇ ਦੀ ਤਰ੍ਹਾਂ, ਹਾਂਜੀ, ਹੀਟ ਦੇ ਨਾਲ ਗਰਮ ਹੋ ਕੇ ਲੱਗਣੀ ਆ, ਇਹਦੀ ਲਾਇਬਿਲਿਟੀ ਵੱਧ ਜਾਣੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਰੋਲ ਚੜ੍ਹਦਾ ਜੀ।
ਇੱਕ ਘਰੇ ਖਲਾਰੇ ਤੋਂ ਬਚਤ ਹੁੰਦੀ ਹੈ, ਵੇਸਟੇਜ ਨਹੀਂ ਜਾਂਦੀ।
ਠੀਕ ਹੈ ਬਾਈ ਜੀ।
ਇਹ ਜਿਹੜਾ ਕੰਮ ਹੁੰਦਾ ਸਾਰਾ mm ਦੇ ਵਿੱਚ ਹੁੰਦਾ। ਸਾਡਾ ਕੰਮ ਮਿਸਤਰੀਆਂ ਨੂੰ ਬਰਾਬਰ ਦੀ ਕੋਸਟਿੰਗ ਹੀ ਭਿੜਦੀ ਆ, ਕੋਈ ਫਰਕ ਨਹੀਂ ਪੈਂਦਾ ਜੀ ਇਹਦੇ 'ਚ।
ਠੀਕ ਹੈ ਜੀ।
ਉਹ ਕਿਵੇਂ? ਕਿਉਂਕਿ ਉੱਥੇ ਵੇਸਟੇਜ ਦੀ ਵੀ ਟਰਾਲੀ ਭਰ ਜਾਂਦੀ ਹੈ ਆਪਣੀ ਬਾਅਦ ਚੋਂ। ਇੱਥੇ ਸਾਰਾ mm 'ਚ ਕੰਮ ਹੋਣਾ।
ਠੀਕ ਹੈ ਜੀ।
ਜਦੋਂ ਮਿਸਤਰੀ ਤੇ ਇੱਕ ਵਾਰੀ ਮਤਲਬ ਕਿ ਪੈਨਲ ਸ਼ਾਹ ਤੇ ਚੀਜ਼ ਨੂੰ ਬੰਨਤਾ, ਤਾਂ ਪ੍ਰੋਪਰ ਉਹਦੀ ਵੇਸਟੇਜ ਖਤਮ ਹੈ, mm 'ਚ ਪੂਰਾ ਪੂਰਾ ਪੀਸ ਹੀ ਨਿਕਲਣਾ।
ਠੀਕ ਹੈ ਬਾਈ ਜੀ।
ਇਹ ਚੀਜ਼ ਹੈ ਜੀ।
ਤੇ ਬਾਈ ਇੱਕ ਮਾਰਕੀਟ ਦੇ ਵਿੱਚੋਂ ਇਹ ਵੀ ਆ, ਫੈਕਟਰੀਆਂ ਵੀ ਬਹੁਤ ਹੋ ਗਈਆਂ, ਲੋਕ ਕਹਿੰਦੇ 40-40 ਹਜ਼ਾਰ ਚ ਕਿਚਨ ਲੱਗ ਜਾਂਦੀ, ਉਹ ਲੱਗ ਜਾਂਦੀ ਬਾਕੀ।
ਹਾਂਜੀ, ਬਿਲਕੁਲ ਵੀਰੇ, ਬਿਲਕੁਲ ਕਹਿਣਾ ਹੀ ਆਪਾਂ, ਉਦੋਂ ਬਾਅਦ ਆਪਾਂ ਲੱਖ ਦੀ ਵੀਡੀਓ ਵੀ ਪਾ ਦਿੰਦੇ ਵੀ ਲੱਖ ਰੁਪਏ 'ਚ ਸਾਰੀ ਉਮਰ ਦੀ ਗਾਰੰਟੀ।
ਠੀਕ ਹੈ ਜੀ।
ਦੇਖੋ, ਅਸੀਂ ਇਦਾਂ ਦਾ ਕੋਈ ਵੀ ਮੈਸੇਜ ਤੁਹਾਡੇ ਚੈਨਲ ਦੇ ਮਾਧਿਅਮ ਅਸੀਂ ਕਲਾਇੰਟ ਨੂੰ ਨਹੀਂ ਦੇਣਾ ਚਾਹੁੰਦੇ ਵੀ ਜਿਹਦੇ ਨਾਲ ਬੰਦੇ ਦੇ ਮਨ 'ਚ ਕੋਈ ਇਦਾਂ ਦਾ ਖਿਆਲ ਆਵੇ ਵੀ ਯਾਰ ਇਹ ਬੰਦੇ ਫਰੋਡੀਏ ਹੈ ਜਾਂ ਵੀ ਬੰਦੇ ਗਲਤ ਗੱਲ ਕਰਦੇ ਆ। ਜੋ ਵੀ ਸਾਡੀ ਗੱਲ ਹੋਊਗੀ ਨੀਟ ਐਂਡ ਕਲੀਨ ਹੋਊਗੀ, ਔਰ ਜੋ ਅਸੀਂ ਗੱਲ ਕਮਿਟਮੈਂਟ ਅਗਲੇ ਨਾਲ ਕਰਦੇ ਆ, ਬਕਾਇਦਾ ਅਸੀਂ ਲੈਟਰ ਪੈਡ ਤੇ ਲਿਖ ਕੇ ਦਿੰਦੇ ਹਾਂ ਅਗਲੇ ਨੂੰ, ਜੋ ਵੀ ਅਸੀਂ ਦੇਣਾ, ਜੋ ਅਸੀਂ ਲਗਾਉਣਾ।
ਠੀਕ ਹੈ ਜੀ।
ਅਗਰ ਉਸ ਦੇ ਵਿੱਚ ਉਸ ਦੇ ਬਾਵਜੂਦ ਕੋਈ ਵੀ ਉਹਨਾਂ ਦਾ ਕੋਈ ਕਾਰਪੈਂਟਰ ਹੈ, ਕੋਈ ਉਹਨਾਂ ਦਾ ਰਿਲੇਟਿਵ ਹੈ, ਕੋਈ ਪਲਾਈਬੋਰਡ ਦਾ ਕੰਮ ਕਰਦਾ ਹੈ, ਸਾਡੇ ਮਟੀਰੀਅਲ ਨੂੰ ਚੈਲੰਜ ਕਰਦਾ ਹੈ, ਤਾਂ ਬਾਈ ਜੀ ਅਸੀਂ 1 ਲੱਖ ਰੁਪਈਆ ਇਨਾਮ ਦੇਵਾਂਗੇ, ਆਪਦਾ ਸਾਰਾ ਮਟੀਰੀਅਲ ਅਸੀਂ ਵਾਪਸ ਲੈ ਕੇ ਆ ਜਾਂਗੇ ਇੱਥੇ।
ਨਾਲੇ ਸਮਾਨ ਵਾਪਸ, ਨਾਲੇ 1 ਲੱਖ ਰੁਪਏ ਇਨਾਮ।
ਲੱਖ ਰੁਪਈਆ ਆਪਾਂ ਉਸ ਬੰਦੇ ਨੂੰ ਇਨਾਮ ਦੇਵਾਂਗੇ ਜਿਹੜਾ ਸਾਡੇ ਮਤਲਬ ਕਿ ਮਟੀਰੀਅਲ ਨਾਲ ਕੋਈ ਚੈਲੰਜ ਕਰਦਾ ਹੈ।
ਤੇ ਬਾਈ ਚਲੋ ਜਿਵੇਂ 40,000 ਵਾਲੇ ਲੋਕ ਕਹਿੰਦੇ ਆ, ਪਰ ਆਪਣੀ ਸਟਾਰਟਿੰਗ ਕਿੰਨੇ ਤੋਂ ਆ?
ਹਾਂਜੀ,
ਜੇ ਆਮ ਵੀ ਦੇਖੀਏ ਆਪਾਂ ਵੀ ਕਿੰਨੇ ਕੁ ਤੋਂ ਸਟਾਰਟ ਹੁੰਦੇ ਆਪਾਂ ਕਿਸੇ ਨੂੰ?
ਸਟਾਰਟਿੰਗ ਵੀਰੇ ਅਕੋਰਡਿੰਗ ਸਾਈਜ਼ ਹੈ, ਜਿਵੇਂ ਮੰਨ ਲਓ ਮੈਂ ਵੀ ਕਹਿ ਲਓ 7x8 ਦੀ ਹੈ, 7x6 ਦੀ ਕਿਚਨ ਹੈ, ਤਾਂ ਨਾਰਮਲ ਕਿਚਨ ਲਾਈਏ ਆਪਾਂ HDHMR action ਟੇਸਾ ਦਾ ਹੀ ਲਾ ਕੇ 1.5 ਲੱਖ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ। ਉਹ 'ਚ ਵੀਰੇ ਇਹ ਚੀਜ਼ ਹੈ, ਅਸੀਂ ਇੱਕ ਕਲਾਇੰਟ ਨੂੰ ਹੋਰ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ, 1.5 ਲੱਖ ਦਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਮਟੀਰੀਅਲ 'ਚ ਚੀਟਿੰਗ ਕਰਾਂਗੇ ਜਾਂ ਕਿ ਅਸੀਂ ਉੱਥੇ ਮਟੀਰੀਅਲ ਮਾੜਾ ਲਾਵਾਂਗੇ, ਉਹ ਅਕੋਰਡਿੰਗ ਸਾਈਜ਼ ਹੈ।
ਠੀਕ ਹੈ ਜੀ। ਠੀਕ ਹੈ ਜੀ।
ਕਈ ਵਾਰੀ ਕਲਾਇੰਟ ਇਹ ਵੀ ਕਨਫਿਊਜ਼ਨ ਹੋ ਜਾਂਦਾ, ਯਾਰ ਤੁਸੀਂ ਵੀਡੀਓ 'ਚ ਤਾਂ 1.5 ਲੱਖ ਦੀ ਬੋਲਿਆ ਸੀ, ਉਹ 15 ਬਾਈ 10 ਦੀ ਕਿਚਨ 1.5 ਲੱਖ 'ਚ ਨਹੀਂ ਬਣੂਗੀ।
ਠੀਕ ਹੈ ਜੀ।
ਇਹ ਜਿਹੜੀ ਕਿਚਨ ਹੈ ਸਾਈਜ਼ ਦੇ ਅਕੋਰਡਿੰਗ।
ਮਤਲਬ ਜਿਹੜੀ ਸਾਈਜ਼ ਛੋਟਾ ਸਾਈਜ਼ ਆ ਉਹ ਘੱਟੋ ਘੱਟ 1.5 ਲੱਖ ਤੋਂ ਸਟਾਰਟ ਹੁੰਦਾ, ਚਾਹੇ ਤਿਆਰ ਤਾਂ ਆਪਾਂ 20 ਲੱਖ ਦੀ ਵੀ ਕਰਾ ਲਈਏ ਹੋ ਜੂਗੀ।
ਹਾਂਜੀ ਹਾਂਜੀ, ਬਿਲਕੁਲ 1.5 ਲੱਖ ਤੋਂ ਸਟਾਰਟਿੰਗ, ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਵੀਰੇ, ਇਹ ਚੀਜ਼ ਹੈ।
ਤੇ ਬਾਈ ਦਿਖਾਈਏ ਆਪਾਂ ਅੰਦਰੋਂ ਵੀ ਕਿਵੇਂ ਆਪਣਾ ਫੈਕਟਰੀ ਦੇ ਵਿੱਚ ਕੰਮ ਚੱਲਦਾ ਹੈ, ਕਿਵੇਂ ਆਪਣੇ ਜਿਹੜੀ ਕਿਚਨ ਬਣਦੀ ਹੈ ਤੇ ਕਪਬੋਰਡ ਵਗੈਰਾ ਉਹ ਵੀ ਦਿਖਾਉਣੇ ਆ ਜੀ।
ਹਾਂਜੀ ਬਿਲਕੁਲ ਬਿਲਕੁਲ ਜੀ, ਹਾਂਜੀ ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ। ਇੱਕ ਆਪਾਂ ਨਵੀਂ ਡਿਸਪਲੇ ਲਾਈ ਹੈ, ਥੋੜਾ ਜਿਹਾ ਕਲਾਇੰਟ ਨੂੰ ਉਹਦੀ ਵੀ ਮਾੜਾ ਜਿਹਾ ਨਿਗਾਹ ਮਰਵਾ ਦਈਏ ਆਪਾਂ ਵੀ ਉਹ 'ਚ ਜਿਵੇਂ ਆਪਾਂ ਅਸੈਸਰੀ ਨਹੀਂ ਦਿਖਾਈ ਸੀ ਬਾਈ ਜੀ, ਉਹਦੇ 'ਚ ਮੈਕਰੋ ਜੀ ਇਨਬਿਲਟ ਇਦਾਂ ਆਪਾਂ ਫਿੱਟ ਹੁੰਦਾ ਪ੍ਰੋਪਰ।
ਠੀਕ ਹੈ ਜੀ। ਜੀ
ਇਹਦੇ 'ਚ ਆਪਾਂ ਹਰ ਚੀਜ਼ ਮਤਲਬ ਕਿ ਪ੍ਰੋਪਰ ਇਹਨੂੰ ਫਿਟਿੰਗ ਕਰਕੇ ਦਿਖਾਈ ਹੈ।
ਠੀਕ ਹੈ
ਜਿਹੜਾ ਹੌਬ ਹੈ ਇਹ ਇਨਬਿਲਟ ਵੀ ਹੋ ਜਾਂਦਾ ਤੇ ਉੱਪਰ ਵੀ ਆਪਾਂ ਇਹਨੂੰ ਇੰਸਟਾਲ ਕਰ ਸਕਦੇ ਹਾਂ। ਨਾਲ ਹੀ ਆਪਣੀ ਚਿਮਲੀ ਹੈਗੀ, ਨਾਲ ਸ਼ੈਂਕ ਸ਼ਾਵਰ ਵਾਲਾ ਅੱਜ ਕੱਲ੍ਹ ਜਿਹੜਾ ਚੱਲਦਾ, ਬਹੁਤ ਹੀ ਪਿਆਰਾ ਸ਼ੈਂਕ ਹੈ।
ਜੀ।
ਇਹਦੇ ਮਤਲਬ ਕਿ ਸ਼ਾਵਰ ਵਾਲਾ ਸ਼ੈਂਕ ਹੈ ਸਾਰਾ, ਟੈਬ ਵੀ ਇਹਦੀ ਮਤਲਬ ਕਿ ਪ੍ਰੋਪਰ ਇੱਦਾਂ ਬਾਹਰ ਆ ਜਾਂਦੀ ਹੈ।
ਠੀਕ ਹੈ ਜੀ।
ਤੇ ਇਹਦੇ ਨਾਲ ਆਪਾਂ ਕਨਸੈਪਟ ਹੈ ਜਿਹੜਾ ਆ ਵੀ ਤੁਹਾਨੂੰ ਦੱਸਿਆ ਸੀ, ਪੈਂਟਰੀ ਦਾ ਵੀ ਆਪਾਂ ਰਿਵੋਲਵਿੰਗ ਵਾਲਾ ਲਾਇਆ, ਬਿਲਕੁਲ ਲੇਟੈਸਟ ਹੈ ਇਹ, ਹਾਈ ਗੋਲਡ ਦੇ ਕੰਪਨੀ 'ਚ ਬ੍ਰਾਂਡ ਦੇ ਵਿੱਚ।
ਠੀਕ ਹੈ ਜੀ। ਉਹ ਸਾਰੇ ਬ੍ਰਾਂਡ ਦਾ ਕੰਮ ਆ ਨਾਲੇ ਤਾਂ ਜੀ।
ਹਾਂਜੀ, ਸਾਰਾ ਬ੍ਰਾਂਡ ਦਾ ਕੰਮ ਹੈ ਜੀ। ਬਾਕੀ ਜੋ ਅਸੀਂ ਕਲਾਇੰਟ ਨੂੰ ਕਹਿੰਦੇ ਹਾਈ ਗੋਲਡ, ਤਾਂ ਆਪਾਂ ਹਾਈ ਗੋਲਡ ਔਰ ਸਟਾਰ ਦੀ ਉਹੀ ਅਸੈਸਰੀ ਯੂਜ਼ ਕਰਦੇ ਹਾਂ ਜ਼ਿਆਦਾ।
ਠੀਕ ਹੈ ਬਾਈ ਜੀ। ਤੇ ਬਾਈ ਜੇ ਗੱਲ ਕਰੀਏ ਇੱਧਰ ਦਰਵਾਜ਼ੇ ਵੀ ਆ ਗਏ, ਸੋਫੇ ਵੀ ਆ ਗਏ
ਹਾਂਜੀ ਬਿਲਕੁਲ ਵੀਰੇ, ਸੋਫੇ 'ਚ ਵੀ ਅੱਜ ਕੱਲ੍ਹ ਆਪਾਂ ਬਹੁਤ ਸੋਹਣਾ ਕਨਸੈਪਟ ਆਪਣਾ, ਬਹੁਤ ਲੋਕਾਂ ਦਾ ਪਿਆਰ ਮਿਲ ਰਿਹਾ। ਕਾਫੀ ਸੋਫੇ ਤਿਆਰ ਕਰਕੇ ਭੇਜਿਆ ਹੋਇਆ, ਅਸੀਂ ਡੈਮੋ ਦੇ ਇੱਕ ਰੱਖਿਆ ਹੋਇਆ ਵੀ ਕਲਾਇੰਟ ਨੂੰ ਕੁਆਲਿਟੀ ਦਿਖਾਉਣ ਦੇ ਵਾਸਤੇ।
ਜੀ। ਠੀਕ ਹੈ ਜੀ।
ਬਾਕੀ ਇਹ ਦਰਵਾਜ਼ੇ ਸਾਗਵਾਨ 'ਚ ਮਤਲਬ ਕਿ ਬਹੁਤ ਜਿੱਦਾਂ ਦਾ ਕਲਾਇੰਟ ਕਹੂਗਾ ਆਪਾਂ, ਮਤਲਬ ਕਿ ਹੁਣ ਸਟਾਰਟਿੰਗ ਮਤਲਬ ਕਿ ਲੋਕਾਂ ਦੇ ਪਿਆਰ ਨੂੰ ਦੇਖਦੇ ਹੋਏ 10-12 ਫੁੱਟੇ ਮਤਲਬ ਕਿ ਪਿੱਤਲ ਵਾਲੇ ਪੱਲੇ ਵੀ ਆਪਾਂ ਸਟਾਰਟ ਕਰਤੇ ਆ।
ਠੀਕ ਹੈ ਜੀ।
ਜਿਹੜੇ ਅੱਜ ਕੱਲ੍ਹ ਹਵੇਲੀ ਟਾਈਪ ਪੱਲੇ ਲੱਗਦੇ ਆ ਨਾ ਸਾਗਵਾਨ ਦੇ ਵਿੱਚ, ਉਹ ਵੀ ਆਪਣੇ ਕੋਲ ਅਵੇਲੇਬਲ ਆ, ਉਹ ਵੀ ਚੀਜ਼ ਆਪਾਂ ਤਿਆਰ ਕਰ ਰਹੇ ਹਾਂ।
ਜੀ ਠੀਕ ਹੈ ਬਾਈ, ਉਹ ਵੀ ਫਿਰ ਦਿਖਾਵਾਂਗੇ
ਬਹੁਤ ਛੇਤੀ ਆਪਾਂ ਉਹਦੀ ਵੀਡੀਓ ਕਲਾਇੰਟ ਨੂੰ ਆਪਾਂ ਰੂਬਰੂ ਕਰਾਵਾਂਗੇ, ਆਪਣਾ ਪੱਲਾ ਤਿਆਰ ਹੋਈ ਜਾਂਦਾ ਜੀ ਉਹ।
ਜੀ। ਤੇ ਲਓ ਵੀ ਦੋਸਤੋ, ਹੁਣ ਨਾ ਮੇਨ ਖਾਸ ਚੀਜ਼ ਹੈ ਜਿਹੜੀ ਫੈਕਟਰੀ ਦੇ ਅੰਦਰੋਂ ਦਿਖਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਬਾਹਰੋਂ ਦੇਖ ਕੇ ਆਪਾਂ ਇਹ ਅੰਦਾਜ਼ਾ ਨਹੀਂ ਲਾ ਸਕਦੇ ਵਿੱਚੋਂ ਕੁਆਲਿਟੀ ਕੀ ਹੁੰਦੀ ਆ। ਇੱਧਰ ਬਾਈ ਸਾਰਾ ਆਪਣਾ ਭੇਜਣ ਵਾਲਾ ਯੂਨਿਟ ਆ ਗਿਆ ਜੀ।
ਹਾਂਜੀ ਬਿਲਕੁਲ ਸਰ, ਬਿਲਕੁਲ। ਉਹ ਵਾਈਟ ਕਿਚਨ ਪਈ ਹੈ, ਜਿੱਦਾਂ ਤੁਹਾਨੂੰ ਦੱਸਿਆ ਸੀ ਅਸੀਂ ਵੀ ਸਰਸਾ ਦੀ ਹੈ, ਉਹਦਾ ਆਪਾਂ ਸ਼ਟਰ ਵੀ ਵਾਈਟ ਦਿੱਤਾ ਉਹਨਾਂ ਨੂੰ।
ਠੀਕ ਹੈ ਜੀ।
ਬਹੁਤ ਹੀ ਪਿਆਰੀ ਲੁੱਕ ਬਣ ਕੇ ਆਈ ਹੈ ਕਿਚਨ ਦੀ।
ਜੀ
ਪ੍ਰੋਪਰ ਜਿਵੇਂ ਇੰਸਟਾਲ ਹੋਣ ਤੋਂ ਬਾਅਦ ਵੀ ਆਪਾਂ ਪੇਜ ਤੇ ਪਾਵਾਂਗੇ ਇਸ ਕਿਚਨ ਨੂੰ, ਬਹੁਤ ਪਿਆਰੀ ਕਿਚਨ ਬਣੀ ਹੈ ਇਹ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਸਾਈਜ਼ ਵੀ ਵੀਰੇ ਬਹੁਤ ਸੋਹਣਾ ਸੀ, 15 ਬਾਈ 10 ਦੀ ਕਿਚਨ ਹੈ, ਬਹੁਤ ਸੋਹਣਾ ਸਾਈਜ਼ ਹੈ ਇਹਦਾ ਕਿਚਨ ਦਾ।
ਠੀਕ ਹੈ ਜੀ। ਲਓ ਵੀ ਦੋਸਤੋ, ਆ ਤੁਸੀਂ ਦੇਖ ਸਕਦੇ ਹੋ ਇੱਥੋਂ ਫਾਈਨਲ ਜੇ ਕਹਦੇ ਡਿਲੀਵਰੀ ਹੁੰਦੀ ਆ, ਤੇ ਜਿਵੇਂ ਬਾਈ ਹੋਰੀ ਕਹਿੰਦੇ ਨੇ ਇੱਕ ਦਿਨ ਦੇ ਵਿੱਚ ਘਰ ਦੇ ਵਿੱਚ ਕਿਚਨ ਫਿੱਟ ਕਰ ਦਿੰਦੇ ਨੇ, ਤਾਂ ਉਹ ਇੱਕ ਦਿਨ ਦੇ ਵਿੱਚ ਕਿਵੇਂ ਫਿੱਟ ਹੁੰਦੀ ਆ, ਉਹਦੇ ਲਈ ਪਿੱਛੇ ਸਾਰੀ ਟੀਮ ਦੀ ਮਿਹਨਤ ਹੁੰਦੀ ਆ, ਹਰ ਇੱਕ ਬੰਦੇ ਦਾ ਪਾਰਟ ਹੁੰਦਾ। ਕਿਸੇ ਨੇ ਕਿਚਨ ਬਣਾਉਣੀ ਹੈ, ਕਿਸੇ ਨੇ ਉਹਨੂੰ ਫਿੱਟ ਕਰਨਾ, ਕਿਸੇ ਨੇ ਉਹਨੂੰ ਪੈਕ ਕਰਨਾ। ਤੇ ਇੱਧਰ ਬਾਈ ਸਾਰਾ ਜਿਵੇਂ ਐਜ ਵੈਲਡਿੰਗ ਵਾਲਾ ਜਿਹੜਾ ਦੱਸਦੇ ਸੀ ਬਾਈ, ਇਹ ਮਸ਼ੀਨਾਂ ਆ ਗਈਆਂ ਉੱਧਰ।
ਹਾਂਜੀ ਵੀਰੇ, ਇਹ ਸਾਰਾ ਆਪਣਾ ਮਸ਼ੀਨੀ ਕਨਸੈਪਟ ਆ ਗਿਆ ਜੀ। ਇੱਥੇ ਸਾਰਾ ਮਤਲਬ ਕਟਿੰਗ ਹੋ ਕੇ ਉਧਰਲੇ ਪੋਰਸ਼ਨ 'ਚ ਮਤਲਬ ਕਿ ਅਸੈਂਬਲ ਕਰਦੇ ਆ ਬੰਦੇ ਆਪਣੇ। ਇਹ ਪੈਨਲ ਸ਼ਾ ਲੱਗਿਆ, ਉਹ ਆਪਣੀ ਐਜ ਵੈਂਡਿੰਗ ਹੈ ਜੀ।
ਠੀਕ ਹੈ ਜੀ।
ਇਸ ਤਰ੍ਹਾਂ ਮਾਲ ਪ੍ਰੋਪਰ ਮਤਲਬ ਕਿ MM 'ਚ ਕੱਟ ਕੇ ਜਾਣਾ।
ਠੀਕ ਹੈ ਜੀ।
ਇਹ ਤੇ ਕੋਈ ਵੀ ਦੁਬਾਰਾ ਸਾਨੂੰ ਰੰਦਾ ਵਗੈਰਾ ਜਾਂ ਕੋਈ ਚੀਜ਼ ਵੀ ਲਾਉਣ ਦੀ ਲੋੜ ਨਹੀਂ। ਇਹ ਸਾਰਾ ਮਸ਼ੀਨ ਨੇ ਵਨ ਟਾਈਮ ਇੱਕੇ ਵਾਰੀ 'ਚ ਮਤਲਬ ਕਿ MM 'ਚ ਹੀ ਕੰਮ ਹੋਣਾ ਸਾਰਾ ਜੋ ਵੀ ਹੋਣਾ ਇੱਥੇ।
ਠੀਕ ਹੈ ਜੀ। ਜੋ ਆਪਾਂ ਮਿੰਤੀ ਲੈ ਆਏ ਉਹੀ ਸਾਰੀ ਆਪਾਂ ਨੂੰ ਉਵੇਂ ਮਿਲੂਗੀ।
ਬਾਕੀ ਵੀਰੇ, ਕੁਆਲਿਟੀ ਮੁਤਾਬਕ ਕੋਸਟਿੰਗ ਦੀ ਸਾਡੀ ਪੂਰਨ ਗਾਰੰਟੀ ਰਹਿੰਦੀ ਹੈ। ਉਹ 'ਚ ਵੀ ਆਪਾਂ ਦਰਸ਼ਕਾਂ ਨੂੰ ਦੱਸਾਂਗੇ, ਕਿਉਂਕਿ ਆਪਾਂ ਦੋ ਕੰਪਨੀਆਂ ਨਾਲ ਜ਼ਿਆਦਾ ਕੰਮ ਕਰਦੇ ਹਾਂ, ਨੋਵਾ ਨਾਲ, ਗੋਲਡਨ ਗਰੁੱਪ ਹੈ ਜੋ ਹੰਬੜਾ ਬੰਦਾ ਹੈ, ਔਰ ਐਕਸ਼ਨ ਟੇਸਾ ਨਾਲ। ਉਹਦਾ ਵੀ ਆਪਣੇ ਕੋਲ ਸਟਾਕ ਅੰਦਰ ਅਵੇਲੇਬਲ ਹੁੰਦਾ, ਡਾਇਰੈਕਟ ਹੀ ਆਪਣਾ ਕੰਪਨੀ ਤੋਂ ਮਾਲ ਆਉਂਦਾ। ਉਹਦੇ 'ਚ ਵੀ ਆਪਣਾ ਕੋਈ ਵਿਚੋਲਾ ਨਹੀਂ ਹੈਗਾ ਵੀ ਮਤਲਬ ਕਿ ਦੋ ਤਿੰਨ ਥਾਵੇਂ ਉਹਦਾ ਮਤਲਬ ਕਿ ਜਿਹੜਾ ਪ੍ਰੋਫਿਟ ਹੈ ਉਹ ਕਈ ਵਾਰੀ ਵੰਡਿਆ ਜਾਂਦਾ ਹੈ, ਹਨਾ?
ਠੀਕ ਹੈ ਜੀ। ਜੀ ਠੀਕ ਹੈ ਜੀ।
ਜੇ ਆਪਾਂ ਮਾਰਕੀਟ ਥਰੂ ਲਈਏ ਜਾਂ ਆਪਾਂ ਕਿਸੇ ਦੇ ਥਰੂ ਲਈਏ, ਉਹ ਮਤਲਬ ਕਿ ਅਪ ਹੋ ਜਾਂਦਾ ਉਹਦਾ।
ਬਿਲਕੁਲ ਜੀ, ਬਿਲਕੁਲ
ਹਰੇਕ ਬੰਦਾ ਆਪਦਾ 5-4% ਰੱਖਦਾ, ਤਾਂ ਇਸ ਕਰਕੇ ਆਪਾਂ ਇੱਥੇ ਵੀ ਕਲਾਇੰਟ ਦੇ ਮਤਲਬ ਕਿ ਪੈਸੇ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਕਲਾਇੰਟ ਦੇ ਕੋਸਟਿੰਗ ਬਚਾ ਸਕੀਏ। ਇਹ ਸਾਰਾ ਆਪਣੇ ਕੋਲ ਜੋ ਕਨਸੈਪਟ ਹੈ, ਆ ਦੇਖੋ ਨੋਵਾ ਦਾ ਤਾਂ ਸਾਰਾ ਆਪਣੇ ਕੋਲੇ ਨੋਵਾ ਦਾ ਹੀ ਹੋਊਗਾ।
ਬਿਲਕੁਲ ਜੀ।
ਜਿਹੜਾ ਐਕਸ਼ਨ ਟੇਸਾ, ਐਕਸ਼ਨ ਟੇਸਾ 'ਚ ਆਪਣੇ ਕੋਲ ਗ੍ਰੀਨ ਬੋਰਡ ਵੀ ਹੈ, ਵੈਲੋ ਵੀ ਮਿਲ ਜੂਗਾ।
ਠੀਕ ਹੈ ਜੀ। ਠੀਕ ਹੈ ਜੀ।
ਉਹ ਆਪਣੇ ਦੋ ਰੈਕ।
ਮਤਲਬ ਜੇ ਮੇਨ ਗੱਲ ਕਰੀਏ ਨਾ ਬਾਈ, ਜੇ ਮੈਂ ਘਰੇ ਹੁਣ ਸਮਾਨ ਲਵਾਉਣਾ ਤਾਂ ਜੇ ਮੈਂ ਐਕਸੈਂਟ ਐਸਾ ਦੀ ਇੱਕ ਸੀਟ ਲਊਂ, ਦੋ ਲਊਂਗਾ, ਮੈਨੂੰ ਮਹਿੰਗੀਆਂ ਪੈਣੀਆਂ ਨੇ, ਉਹਦੇ ਕਰਕੇ ਵੀ ਆਪਾਂ ਨੂੰ ਰੇਟ ਦਾ ਬਹੁਤ ਫਰਕ ਪੈ ਜਾਣਾ।
ਹਾਂਜੀ, ਬਿਲਕੁਲ ਬਿਲਕੁਲ ਵੀਰੇ, ਮਹਿੰਗੀ ਪਊਗੀ ਬਿਲਕੁਲ। ਹਾਂਜੀ ਹਾਂ, ਉਹ ਅਸੀਂ ਉਸ ਚੀਜ਼ ਨੂੰ ਲੈ ਕੇ ਚੱਲਦੇ ਹਾਂ ਵੀ ਆਪਾਂ ਕਲਾਇੰਟ ਨੂੰ ਕੋਸਟਿੰਗ ਕਿੱਥੇ ਕਿੱਥੇ ਫਾਇਦਾ ਕਰ ਸਕਦੇ ਹਾਂ, ਕਿੱਥੇ ਘੱਟ ਦੇ ਸਕਦੇ ਹਾਂ।
ਠੀਕ ਹੈ ਜੀ। ਤੇ ਆ ਤੁਸੀਂ ਦੇਖ ਸਕਦੇ ਹੋ ਸਾਰੇ ਹੀ ਹਾਈ ਟੈਕ ਜੇ ਕਹਦੇ ਵੁੱਡ ਮਾਸਟਰ ਦੀਆਂ ਬਾਈ ਉਹਨਾਂ ਕੋਲ ਮਸ਼ੀਨਾਂ ਲੱਗੀਆਂ ਨੇ, ਇੱਕ ਇੱਕ ਚੀਜ਼ ਜਿਹੜੀ ਤਸੱਲੀ ਬਖਸ਼ ਹੈਗੀ। ਤੇ ਸਭ ਤੋਂ ਵੱਡੀ ਗੱਲ ਕੀ ਹੁੰਦੀ ਆ, ਜਦੋਂ ਆਪਾਂ ਜ਼ਿਆਦਾ ਸਟਾਕ ਚੱਕਦੇ ਆ ਮਾਰਕੀਟ ਦੇ ਵਿੱਚ, ਆਪਾਂ ਦੂਜੇ ਨਾਲੋਂ ਰੇਟ ਦੇ ਪੱਖੋਂ ਆਪਾਂ ਜਾਇਜ਼ ਰੇਟ ਦੇ ਸਕਦੇ।
ਹਾਂ, ਉਹਦਾ ਆਪਾਂ ਨੂੰ ਬੈਨੀਫਿਟ ਮਿਲਦਾ ਹੀ ਮਿਲਦਾ। ਹਾਂਜੀ ਜੀ ਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਗਾਰੰਟੀ ਵੀਰੇ ਜਿਹੜਾ HDHMR ਹੈ ਉਹਦੀ ਦੀਮਕ ਦੀ ਗਾਰੰਟੀ ਆ, ਉਹ ਵਾਟਰਪ੍ਰੂਫ ਨਹੀਂ ਹੁੰਦਾ।
ਤੇ ਬਾਈ ਇਹਦੀ ਗਾਰੰਟੀ ਕੀ ਰਹਿੰਦੀ ਹੁਣ, ਇਹ ਵੀ ਗੱਲ ਆ ਵੀ ਕਿਤੇ।
ਅਸੀਂ ਕਲਾਇੰਟ ਨੂੰ ਡੀਲ ਕਰਨ ਵੇਲੇ ਵੀ ਇਹ ਗੱਲ ਸਮਝਾਉਂਦੇ ਹਾਂ ਵੀ ਕੱਲ੍ਹ ਨੂੰ ਕੋਈ ਗੱਲ ਦੇਣੀ ਨਾ ਪਵੇ।
ਠੀਕ ਹੈ ਜੀ।
ਉਹਦੀ ਇਕੱਲੀ ਸਿਉਂਕ ਦੀ ਗਾਰੰਟੀ ਹੈ।
ਠੀਕ ਹੈ ਜੀ।
ਕੰਪਨੀ 10 ਸਾਲ ਦੀ ਗਾਰੰਟੀ ਦਿੰਦੀ ਹੈ ਤਾਂ ਅਸੀਂ 10 ਸਾਲ ਦੀ ਗਾਰੰਟੀ ਦਿੰਦੇ ਹਾਂ।
ਠੀਕ ਹੈ ਜੀ।
ਜਿਹੜਾ ਇਹਨਾਂ ਦਾ ਵੈਲੋ ਨਵਾਂ ਪ੍ਰੋਡਕਟ ਆਇਆ, ਉਹਦੀ 21 ਸਾਲ ਦੀ ਗਾਰੰਟੀ ਹੈ, ਉਹ ਵਾਟਰਪ੍ਰੂਫ ਵੀ ਹੈ ਔਰ ਸਿਉਂਕ ਪ੍ਰੂਫ ਵੀ ਹੈ, ਉਹਦੀ ਵੀ 21 ਸਾਲ ਦੀ ਗਾਰੰਟੀ ਦਿੰਦੇ ਆ।
ਠੀਕ ਹੈ ਜੀ। ਜੀ
ਜਿਹੜਾ ਪਲਾਈਵੁੱਡ ਆ ਉਹ ਵੀ ਸਿਉਂਕ ਦੀ ਤੇ ਵਾਟਰਪ੍ਰੂਫ ਦੀ ਗਾਰੰਟੀ ਹੈ, ਉਹ 25 ਸਾਲ ਦੀ ਕੰਪਨੀ ਦਿੰਦੀ ਹੈ ਤਾਂ ਅਸੀਂ ਕਲਾਇੰਟ ਨੂੰ 25 ਸਾਲ ਦੀ ਦਿੰਦੇ ਆ। ਜਿਹੜੀ ਅਸੈਸਰੀ ਹੈ ਉਹਦੀ ਪ੍ਰੋਪਰ ਰਹਿਣੀ ਹੈ 5 ਸਾਲ ਦੀ ਗਾਰੰਟੀ, ਫ੍ਰੀ ਆਫ ਕਾਸਟ ਤੁਹਾਡਾ ਉਹ ਚੇਂਜ ਹੋਣਾ।
ਠੀਕ ਹੈ ਬਾਈ
ਮਤਲਬ ਕਿ ਸਰਵਿਸ ਦੀ ਸਾਡੀ ਪੂਰਨ ਮਤਲਬ ਕਿ ਵਿਸ਼ਵਾਸ ਦਿਵਾਉਣਾ ਕਲਾਇੰਟ ਨੂੰ, ਮਤਲਬ ਕਿ ਕਮ ਸੇ ਕਮ 24 ਘੰਟਿਆਂ ਦੇ ਵਿੱਚ ਸਾਡਾ ਅਸੀਂ ਬੰਦਾ ਭੇਜਦੇ ਹਾਂ ਤਾਂ ਉਹ ਚੀਜ਼ ਪ੍ਰੋਪਰ ਤੁਹਾਡੀ ਚੇਂਜ ਹੋ ਜਾਣੀ ਹੈ ਜੀ।
ਜੀ। ਬਾਈ ਕਿਚਨ ਦੇ ਨਾਲ ਨਾਲ ਮੈਂ ਦੇਖ ਰਿਹਾ ਅਸੈਸਰੀ ਵੀ ਆਪਾਂ ਇੱਥੇ ਹੀ ਰੱਖੀ ਬੈਠੇ ਹਾਂ।
ਬਿਲਕੁਲ ਵੀਰੇ, ਬਿਲਕੁਲ, ਸਾਰਾ ਇੰਸਟਾਲ ਆਪਣੇ ਕੋਲ ਇਨ ਹਾਊਸ ਹੈ। ਅਸੀਂ ਇਹ ਵੀ ਸਰਵਿਸ ਪ੍ਰੋਵਾਈਡ ਕਰਾਤੀ ਗਾਹਕ ਨੂੰ, ਜੇ ਅਸੀਂ ਅੱਜ ਨਾਪ ਲੈ ਕੇ ਆਉਂਦੇ, ਚੌਥੇ ਦਿਨ ਵੀ ਆਪਾਂ ਕਿਚਨ ਲਾ ਦਿਆਂਗੇ, 3 ਦਿਨ ਬਾਅਦ ਵੀ ਆਪਾਂ ਕਿਚਨ ਲਾ ਦਿਆਂਗੇ।
ਠੀਕ ਹੈ ਜੀ। ਠੀਕ ਹੈ।
ਇਹ ਵੀ ਆਪਣੇ 'ਚ ਮਤਲਬ ਕਿ ਜੇ ਆਪਣੇ ਕੋਲ ਅੰਦਰ ਸਾਰਾ ਕੁਝ, ਸਾਰਾ ਕਨਸੈਪਟ ਪਿਆ, ਪ੍ਰੋਫਾਈਲਾਂ ਦੇਖੋ ਕਿੰਨੇ ਕਿਸਮ ਦੀਆਂ ਸਾਡੇ ਕੋਲੇ, ਸਾਰਾ ਸਟਾਕ ਆਪਣੇ ਕੋਲ ਅੰਦਰ ਹੈ, ਕਿਉਂਕਿ ਜਿਹੜੀ ਸਾਡੇ ਕੋਲ ਕੁਆਲਿਟੀ ਹੈ ਇਹ ਅਸੀਂ ਪ੍ਰੀਮੀਅਮ ਹੀ ਵਰਤਦੇ ਹਾਂ। ਜਿਵੇਂ ਸਾਡੇ ਮੰਡੀ 'ਚ ਕਹਿ ਲਈਏ ਤਾਂ ਤੁਹਾਨੂੰ ਇਹਦੇ ਨਾਲ ਦੀ ਪ੍ਰੋਫਾਈਲ ਨਹੀਂ ਮਿਲੂਗੀ।
ਠੀਕ ਹੈ ਜੀ।
ਇਸ ਚੀਜ਼ ਦੀ ਸਾਡੀ ਪੂਰਨ ਗਾਰੰਟੀ ਰਹੂਗੀ।
ਪਰ ਸਭ ਤੋਂ ਵੱਡੀ ਗੱਲ ਇਹ ਆ ਬਈ ਹਨਾ, ਜੇ ਆਪਾਂ ਕਿਸੇ ਦੇ ਇਹ ਚੀਜ਼ ਲਾਈ ਆ, ਚਲੋ 19 21 ਕਿਚਨ 'ਚ ਕੰਮ ਵੀ ਇਹੋ ਜਿਹਾ ਹੁੰਦਾ, ਕੋਈ ਭਾਰੀ ਜਿਹੀ ਨਾਲ ਛਿੱਲੀ ਗਈ ਜਾਂ ਕੁਝ ਹੋ ਗਿਆ ਤਾਂ ਦੁਬਾਰੇ ਮਿਲ ਜੂ ਇਹ ਚੀਜ਼।
ਹਾਂਜੀ ਬਿਲਕੁਲ, ਤਾਂ ਆਪਣੇ ਕੋਲੇ, ਹਾਂ ਬਿਲਕੁਲ, ਆਪਣੇ ਕੋਲੇ ਇਨ ਹਾਊਸ ਹੈ ਜੀ, ਬਿਲਕੁਲ।
ਹਾਂ, ਤੇ ਹੋਰ ਦੋਸਤ ਕੋਈ ਵੀ ਲੌਕ ਕੁੰਡੀਆਂ ਕੁਝ ਵੀ ਤੁਸੀਂ ਲੈਂਦੇ ਹੋ ਚੀਜ਼, ਕਦੇ ਗੇੜਾ ਲੱਗਿਆ ਤਾਂ ਆਪਾਂ ਨੂੰ ਹੁੰਦਾ ਵੀ ਯਾਰ ਆਹ ਚੀਜ਼ ਆਪਾਂ ਨੂੰ ਲਾਉਣੀ ਆ, ਤਾਂ ਉਹੀ ਸੇਮ ਕਲਰ ਔਰ ਸੇਮ ਡਿਜ਼ਾਈਨ ਤੁਹਾਨੂੰ ਬਾਈ ਹੋਰਾਂ ਕੋਲ ਇਨ ਹਾਊਸ ਮਿਲ ਸਕਦਾ, ਇਹ ਨਹੀਂ ਵੀ ਤੁਹਾਨੂੰ ਕਿਸੇ ਦੁਕਾਨ ਤੇ ਜਾਣਾ ਪਊ।
ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਤੁਹਾਡੇ ਚੈਨਲ ਦੇ ਮਾਧਿਅਮ ਮੇਰੇ ਕੋਲੇ ਫੌਜੀ ਵੀਰ ਦਾ ਰਾਏਕੋਟ ਤੋਂ ਫੋਨ ਆਇਆ ਬਾਈ।
ਜੀ
ਤੁਹਾਡਾ ਉਹਨਾਂ ਨੇ ਚੈਨਲ ਦੇਖਿਆ, ਉਹਨਾਂ ਨੇ ਸਾਨੂੰ ਕਾਲ ਕਰੀ, ਫੌਜੀ ਵੀਰ ਹੈ, ਕਹਿੰਦਾ ਵੀ ਐਂ ਕਰਕੇ ਕਿਚਨ ਇੰਸਟਾਲ ਕਰਾਉਣੀ ਆ। ਅਸੀਂ ਉਹਨਾਂ ਦੇ ਘਰੇ ਚਲੇ ਗਏ। ਥੋੜਾ ਜਿਹਾ ਆਪਣੇ ਏਰੀਏ 'ਚ ਨਾ ਇਸ ਚੀਜ਼ ਬਾਰੇ ਨੌਲੇਜ ਅਵੇਅਰ ਘੱਟ ਆ ਲੋਕਾਂ ਦਾ। ਜਿਵੇਂ ਪਹਿਲਾਂ ਸਾਡਾ ਮੁਹਾਲੀ, ਜੀਰਕਪੁਰ, ਪੰਚਕੂਲੇ ਕੰਮ ਚੱਲਦਾ ਸੀ, ਉੱਥੇ ਆਲਰੇਡੀ ਪਹਿਲਾਂ ਇਹ ਕਨਸੈਪਟ ਦੀਆਂ ਫੈਕਟਰੀਆਂ ਹੈਗੀਆਂ, ਉਹ ਲੋਕਾਂ ਨੂੰ ਪਤਾ ਹੈ ਵੀ modular kitchen ਕੀ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਜਿਵੇਂ ਕੋਈ ਮਿਸਤਰੀ ਆ, ਉਹ ਸਟਾਰਟ ਕਰੂਗਾ ਵੀ ਮੈਂ ਲੱਖ ਦੀ ਕਿਚਨ ਬਣਾ ਦੂੰਗਾ, ਉਹ ਐਂਡ ਹੁੰਦਾ ਜਦੋਂ, ਉਦੋਂ ਪਤਾ ਲੱਗਦਾ ਵੀ ਲੱਖ ਲੱਗਿਆ ਕਿ 2 ਲੱਖ ਲੱਗਿਆ।
ਬਿਲਕੁਲ।
ਅਸੀਂ ਵਨ ਟਾਈਮ ਅਗਲੇ ਨੂੰ ਚਾਰਜਿੰਗ ਦੱਸਣੀ ਆ ਵੀ ਤੁਹਾਡਾ ਇੰਨਾ ਖਰਚਾ ਆਊਗਾ। ਕਈ ਵਾਰੀ ਉਹਦੇ 'ਚ ਬੰਦਾ ਕਨਫਿਊਜ਼ਨ ਹੋ ਜਾਂਦਾ। ਉਹ ਬਾਈ ਕਹਿੰਦਾ, ਯਾਰ ਸਾਨੂੰ ਕੀ ਪਤਾ ਤੁਸੀਂ ਉੱਥੇ ਜਾ ਕੇ ਕੀ ਲਾਓਗੇ। ਮੈਂ ਕਿਹਾ ਜੀ ਤੁਹਾਡਾ ਬਿਲਕੁਲ ਰਾਈਟ ਹੈ ਸਵਾਲ ਇਹ। ਜੇ ਤੁਹਾਡੀ ਜਗ੍ਹਾ ਤੇ ਮੈਂ ਹੁੰਦਾ, ਮੈਂ ਵੀ ਸ਼ਾਇਦ ਤੁਹਾਨੂੰ ਇਹੀ ਸਵਾਲ ਕਰਦਾ ਵੀ ਸਾਨੂੰ ਕੀ ਪਤਾ ਤੁਸੀਂ ਉੱਥੇ ਕੀ ਲਾਓਗੇ।
ਠੀਕ ਹੈ ਬਾਈ।
ਮੈਂ ਕਿਹਾ ਬਾਈ ਜੀ, ਸਭ ਤੋਂ ਵੱਡੀ ਗੱਲ ਤਾਂ ਪੰਜਾਬ 'ਚ ਆਪਣੇ ਵਿਸ਼ਵਾਸ ਤੇ ਸਭ ਤੋਂ ਵੱਡੀ ਦੁਨੀਆ ਖੜੀ ਹੈ, ਹਨਾ? ਵਿਸ਼ਵਾਸ ਤਾਂ ਦੇਖੋ ਕਰਨਾ ਪੈਣਾ। ਦੂਜੀ ਗੱਲ, ਤੁਹਾਡੇ ਘਰੇ ਆ ਕੇ ਤੁਹਾਡੇ ਕਾਰਪੈਂਟਰ ਲੱਗੇ ਹੋਏ ਆ, ਕੋਈ ਵੀ ਬੰਦਾ ਉਹਨੂੰ ਪ੍ਰੂਫ ਕਰਦੇ, ਜੋ ਮੈਂ ਤੁਹਾਨੂੰ ਲਿਸਟ ਲੈਟਰ ਪੈਡ ਤੇ ਲਿਖ ਕੇ ਦੇ ਕੇ ਗਿਆ, ਜੇ ਉਹ 'ਚ ਕੋਈ ਤੁਹਾਨੂੰ ਫਰਕ ਲੱਗਿਆ, ਅਸੀਂ ਲੱਖ ਰੁਪਈਆ ਇਨਾਮ ਦੇਵਾਂਗੇ, ਕਿਚਨ ਵਾਪਸ ਲੈ ਜਾਵਾਂਗੇ। ਤੁਸੀਂ ਦੇਖੋ, ਵਾਹਿਗੁਰੂ ਦੀ ਕਿਰਪਾ ਨਾਲ ਕੱਲ ਉਹਨਾਂ ਦੀ ਕਿਚਨ ਇੰਸਟਾਲ ਕੀਤੀ, ਆਪਾਂ ਉਹਦੇ ਪੇਜ ਤੇ ਵੀ ਪਾਈ ਹੋਈ ਆ। ਉਹ ਬੰਦੇ ਨੇ ਕਿਚਨ ਲੱਗਣ ਦੇ ਬਾਵਜੂਦ ਨਾਲ ਦੀ ਨਾਲ ਸਾਨੂੰ ਦੋ ਆਪਣੇ LED panel ਦਾ ਆਰਡਰ ਦਿੱਤਾ। ਤਾਂ ਅਸੀਂ ਮਹਿਸੂਸ ਕਰਦੇ ਹਾਂ ਵੀ ਗਾਹਕ ਦਾ ਸਾਡੇ ਪ੍ਰਤੀ ਵਿਸ਼ਵਾਸ ਬਣਦਾ ਵੀ ਕਦੇ ਵੀ ਅਸੀਂ ਇਹ ਚੀਜ਼ ਨਹੀਂ, ਤੁਹਾਡੇ ਚੈਨਲ ਦੇ ਮਾਧਿਅਮ ਕੋਈ ਵੀ ਬੰਦਾ ਸਾਡੇ ਕੋਲ ਕਾਲ ਕਰਦਾ ਵੀ ਕਦੇ ਵੀ ਤੁਹਾਨੂੰ ਚੈਨਲ ਤੇ ਜਾਂ ਸਾਡੇ ਪੇਜ ਤੇ ਕੋਈ ਮਤਲਬ ਕਿ ਇਹ ਗੱਲ ਕਹੂਗਾ ਬੰਦਾ ਵੀ ਬੰਦੇ ਚੀਟਿੰਗ ਕਰਦੇ ਆ ਜਾਂ ਗੱਲ ਕਹਿੰਦੇ ਕੁਝ ਹੋਰ ਆ ਤੇ ਨਿਕਲਦਾ ਕੁਝ ਹੋਰ ਹੈ, ਇਸ ਚੀਜ਼ ਦੀ ਸਾਡੀ 100% ਗਾਰੰਟੀ ਰਹੂਗੀ।
ਬਿਲਕੁਲ। ਠੀਕ ਹੈ ਬਾਈ। ਲਓ ਵੀ ਦੋਸਤੋ, ਬਾਈ ਨਾਲ ਗੱਲਬਾਤ ਕੀਤੀ। ਸਭ ਤੋਂ ਵੱਡੀ ਗੱਲ ਕੀ ਹੁੰਦੀ, ਪ੍ਰੋਡਕਟ ਆਪਾਂ ਕਿਤੇ ਵੀ ਦਿਖਾ ਸਕਦੇ ਹਾਂ, ਪਰ ਉਹ ਬਣਦਾ ਕਿਵੇਂ ਆਪਾਂ ਉਹ ਵੀ ਤੁਹਾਨੂੰ ਬਰੀਕੀ ਨਾਲ ਦਿਖਾਇਆ ਹੈਗਾ। ਤੇ ਜੇਕਰ ਤੁਸੀਂ ਘਰ ਦੇ ਵਿੱਚ ਪੂਰਾ ਸਾਰਾ ਕੰਮ ਕਰਾਉਣਾ ਚਾਹੁੰਦੇ ਹੋ ਤਾਂ ਬਾਈ ਹੋਰਾਂ ਨਾਲ ਕੰਟੈਕਟ ਕਰੋ, ਨੰਬਰ ਸਕਰੀਨ ਤੇ ਦਿੱਤਾ ਹੈਗਾ। ਦੂਜੀ ਗੱਲ, ਆਪਾਂ ਇੰਨੀ ਕੁ ਗਾਰੰਟੀ ਲੈਂਦੇ ਆ ਵੀ ਜੇ ਕੋਈ ਵੀ 19 21 ਦੀ ਗੱਲ ਤੁਹਾਨੂੰ ਲੱਗਦਾ ਹੈ, ਮੈਨੂੰ ਸਿੱਧਾ ਵੀ ਮੈਸੇਜ ਕਰ ਸਕਦੇ ਹੋ ਵੀ ਜੋ ਬਾਈ ਉਹਨਾਂ ਨੇ ਕਿਹਾ ਉਹ ਨਿਕਲੂਗਾ ਪ੍ਰੋਡਕਟ ਉਹੀ, ਤੇ ਲੱਖ ਰੁਪਏ ਦੀ ਬਾਈ ਹੋਰੀ ਗਾਰੰਟੀ ਵੀ ਲੈਂਦੇ ਨੇ। ਤੀਜੀ ਗੱਲ, ਸਭ ਤੋਂ ਜਿਹੜੀ ਖਾਸ ਚੀਜ਼ ਹੁੰਦੀ ਹੈਗੀ ਵੀ ਫਿਟਿੰਗ, ਹੁਣ ਤਾਂ 4 ਦਿਨ ਬਾਈ ਨੇ ਕਹਿਤਾ ਮੇਚੇ ਤੋਂ ਲੈ ਕੇ ਫਿਟਿੰਗ ਦੇ ਵਿੱਚ 4 ਦਿਨਾਂ 'ਚ ਵੀ ਕਰ ਦਿੰਦੇ ਆ। ਜਿਹੜੀ ਘਰੇ ਤੁਹਾਨੂੰ ਮੇਨ ਹੁੰਦਾ ਨਾ, ਚਾਹੇ ਇੱਥੇ ਤਾਂ 10 ਦਿਨ ਵੀ ਲੱਗ ਜਾਣ, ਉਹ ਤੁਹਾਨੂੰ ਦੁੱਖ ਨਹੀਂ ਲੱਗਦਾ, ਪਰ ਜਿਹੜਾ ਮੇਨ ਹੁੰਦਾ ਵੀ ਇੱਕ ਦਿਨ 'ਚ ਜਦੋਂ ਘਰੇ ਆ ਕੇ ਸੁਬਾਹ ਆ ਕੇ ਤਾਂ ਰਾਤ ਨੂੰ ਬੰਦੇ ਮੁੜ ਜਾਣ, ਤਾਂ ਉਹ ਕੰਮ ਬਾਈ ਹੋਰੀ ਕਰਦੇ ਨੇ, ਸ਼ਾਮ ਤੱਕ ਫਿਟਿੰਗ ਕਰਕੇ ਤੁਹਾਡੇ ਘਰ ਤੱਕ ਜਿਹੜਾ ਤੁਹਾਡਾ ਪ੍ਰੋਡਕਟ ਆ ਪਹੁੰਚਾਉਂਦੇ ਨੇ।
ਬਿਲਕੁਲ।
ਧੰਨਵਾਦ ਦੋਸਤੋ।
ਸਤਿ ਸ਼੍ਰੀ ਅਕਾਲ।